ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਆ ਜਿਹੜਾ ਆ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਘਰ ਦੀ ਹਾਲਤ ਕਿਸ ਤਰ੍ਹਾਂ ਦੀ ਆ। ਇੱਟਾਂ ਵੀ ਆ ਜਿਹੜਾ ਇਹਨਾਂ ਦੀ ਕਿਸਮਤ ਦੇ ਵਾਂਗ ਆ ਜਿਹੜੀਆਂ ਉਹ ਗਰੀਆਂ ਹੋਈਆਂ।
ਮੈਂ ਖੇਡਦਾ ਸਰ, ਪੰਜ ਵਜੇ ਜਾਂਦਾ ਤੇ ਅੱਠ ਵਜੇ ਘਰੇ ਮੁੜਦਾ।
ਹੂੰ ਅੱਛਾ, ਪੰਜ ਜਾਣੀ ਕਿ ਡੇਲੀ ਤਿੰਨ ਘੰਟੇ ਖੇਡਣਾ ਹੀ ਖੇਡਣਾ।
ਹਾਂਜੀ ਸਰ।
ਹੂੰ
ਜਿਵੇਂ ਘਰ ਘੁਰ ਡਿੱਗਣ ਵਾਲਾ ਸੀ ਸਾਡਾ, ਤਰੇੜਾਂ ਪਈਆਂ ਹੋਈਆਂ, ਤੁਹਾਨੂੰ ਤੁਹਾਨੂੰ ਵੇਖਿਆ ਹੀ ਹੋਇਆ ਜੀ।
ਹੂੰ ਹੂੰ
ਇੱਕ ਮੇਰਾ ਬ੍ਰਦਰ ਹੈਗਾ, ਉਹ ਵੀ ਹਾਕੀ ਖੇਡਦਾ ਜੀ।
ਅੱਛਾ।
ਡੈਡੀ ਮਜ਼ਦੂਰੀ ਕਰਦੇ ਆ, ਮੰਮੀ ਨਰੇਗਾ ਦਾ ਕੰਮ ਕਰਦੇ ਆ, ਉਹ ਵੀ ਡੈਡੀ ਕਰਕੇ।
ਹੂੰ
ਸਰਦਾਰ ਭਗਵੰਤ ਮਾਨ ਆਮ ਆਦਮੀ ਪਾਰਟੀ ਨੇ ਪਾਲਿਸੀ ਜਾਰੀ ਕੀਤੀ ਸੀ, ਉਸ ਪਾਲਿਸੀ ਦੇ ਵਿੱਚ ਇਹ ਬੱਚੇ ਸ਼ਾਮਲ ਸੀ ਜਿਹੜੇ ਗੋਲਡ ਮੈਡਲ ਲੈ ਕੇ ਆਏ ਸੀ।
ਜੀ ਜੀ।
ਤੇ ਉਸ ਪਾਲਿਸੀ ਦੇ ਵਿੱਚ ਗੋਲਡ ਮੈਡਲ ਜਿੱਤਣ ਵਾਲੇ ਨੂੰ ਪਝੱਤਰ ਲੱਖ ਰੁਪਈਆ ਅਨਾਉਂਸ ਹੋਇਆ ਸੀ।
ਹੂੰ
ਹਜੇ ਤੱਕ ਹਰਜੀਤ ਨੂੰ ਇੱਕ ਰੁਪਈਆ ਵੀ ਨਹੀਂ ਮਿਲਿਆ। ਕਿ ਹਰਜੀਤ ਨੇ ਟੀ-ਸ਼ਰਟਾਂ ਇੰਡੀਆ ਟੀਮ ਦੀਆਂ ਮਿਲੀਆਂ ਹੋਈਆਂ ਪੰਜ ਪੰਜ ਨੰਬਰ ਪਲੇਇੰਗ ਦੀਆਂ, ਪੇਟੀ 'ਚ ਸਾਂਭ ਕੇ ਰੱਖਤੀਆਂ।
ਹੂੰ ਹੂੰ
ਉਹਦਾ ਵਿਚਾਰੇ ਦਾ ਮਨ ਦੁਖੀ ਹੋਇਆ ਹੋਇਆ ਵੀ ਮੈਨੂੰ ਕੁਝ ਨਹੀਂ ਮਿਲਣਾ, ਮੈਂ ਪੇਟੀ ਸਾਂਭਤੀਆਂ, ਵੀ ਉਹ ਆਪਦੀ ਆਉਣ ਵਾਲੀ ਪੀੜ੍ਹੀ ਨੂੰ ਉਹ ਕਿੱਟਾਂ ਪਵਾਊਗਾ, ਖੜਾਊਗਾ।
ਹੂੰ ਸਰਕਾਰਾਂ ਦੇ ਅੱਗੇ ਇਹ ਸਵਾਲੀਆ ਚਿੰਨ੍ਹ ਹੈਗਾ। ਕਿਤੇ ਨਾ ਕਿਤੇ ਮਾਨ ਸਾਹਿਬ ਨੇ ਇਹ ਐਲਾਨ ਤਾਂ ਕਰਤਾ ਸੀਗਾ ਕਿ ਸੱਤਰ ਲੱਖ ਦੇਵਾਂਗੇ, ਪਰ ਸੱਤਰ ਦੇ ਵਿੱਚੋਂ ਆ ਜਿਹੜਾ ਦਸ ਪਰਸੈਂਟ ਵੀ ਆ ਜਿਹੜਾ ਇਹਨਾਂ ਨੂੰ ਮਿਲਿਆ ਨਹੀਂਗਾ। ਆ ਮੇਰੇ ਹੱਥ ਦੇ ਵਿੱਚ ਜੋ ਤੁਸੀਂ ਸਰਟੀਫਿਕੇਟ ਦੇਖ ਰਹੇ ਹੋ, ਇਹ ਕੋਈ ਆਮ ਸਰਟੀਫਿਕੇਟ ਨਹੀਂਗਾ ਤੇ ਨਾ ਹੀ ਇਸ ਸਰਟੀਫਿਕੇਟ ਨੂੰ ਆ ਜਿਹੜਾ ਹਰੇਕ ਵਿਅਕਤੀ ਪ੍ਰਾਪਤ ਕਰ ਸਕਦਾ ਹੈਗਾ। ਤੇ ਇਹ ਤੁਹਾਨੂੰ ਦੱਸ ਦਈਏ, ਪਹਿਲਾਂ ਦੇ ਵਿੱਚ ਹੀ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਇਹ ਸਰਟੀਫਿਕੇਟ ਆ ਜਿਹੜਾ ਹਰਜੀਤ ਸਿੰਘ ਨੂੰ ਮਿਲਿਆ ਹੋਇਆ ਫੁੱਟਬਾਲ ਦੇ ਵਿੱਚ ਤੇ Special Olympic World Summer Game ਵੀਹ ਸੌ ਤੇਈ ਬਰਲਿਨ ਜਰਮਨੀ ਦੇ ਵਿੱਚ ਜੋ ਗੇਮਾਂ ਹੋਈਆਂ ਸੀਗੀਆਂ ਓਲੰਪਿਕਸ ਦੀਆਂ, ਉਹਨਾਂ ਦੇ ਵਿੱਚੋਂ ਇਹ ਗੋਲਡ ਮੈਡਲ ਮਿਲਣ ਵਾਲਾ ਜਿਹੜਾ ਇਹ ਸਰਟੀਫਿਕੇਟ ਹੈਗਾ। ਤੁਹਾਨੂੰ ਦੱਸ ਦਈਏ ਕਿ ਇਹ ਸਭ ਤੋਂ ਅਹਿਮ ਹੈਗਾ ਤੇ ਪਰ ਇਸ ਖਿਡਾਰੀ ਨੇ ਆ ਜਿਹੜਾ ਉਹ ਸਿਰਫ ਇਹੀ ਨਹੀਂਗਾ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਮੈਡਲ ਆ ਜਿਹੜੇ ਉਹ ਜਿੱਤੇ ਹੈਗੇ। ਅਸੀਂ ਬਹੁਤ ਸਾਰੇ ਮੈਡਲ ਇਹੋ ਜਿਹੇ ਵੀ ਦੇਖੇ ਹੈਗੇ ਆ ਜਿਨ੍ਹਾਂ ਮੈਡਲਾਂ ਦੇ ਉੱਤੇ ਜਾਂ ਜਿਨ੍ਹਾਂ ਸ਼ੀਲਡਾਂ ਦੇ ਉੱਤੇ, ਜਿਨ੍ਹਾਂ ਟਰੋਫੀਆਂ ਦੇ ਉੱਤੇ ਆ ਜਿਹੜਾ ਵਿਸ਼ੇਸ਼ ਤੌਰ ਦੇ ਉੱਤੇ ਵਿਸ਼ੇਸ਼ ਮਹਿਮਾਨ ਭਾਵੇਂ ਉਹ ਵਿਧਾਇਕ ਹੋਣ, ਉਹਨਾਂ ਦੇ ਨਾਂ ਵੀ ਆ ਜਿਹੜੇ ਮੋਟੇ-ਮੋਟੇ ਅੱਖਰਾਂ ਦੇ ਵਿੱਚ ਉੱਕਰੇ ਹੈਗੇ ਆ। ਤੇ ਵੱਡੀ ਗੱਲ ਇਹ ਵੀ ਹੈਗੀ ਆ ਕਿ ਇਸ ਵੀਰ ਦੇ ਹੱਥ ਦੇ ਵਿੱਚ ਜੋ ਤਸਵੀਰ ਫੜੀ ਹੋਈ ਆ, ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਕਿ ਤਸਵੀਰ ਦਿਖਾ ਦੇਣ, ਉਹ ਕੀਤੀ ਜਾ ਰਹੀ ਆ। ਤੇ ਇਸ ਤਸਵੀਰ ਦੇ ਵਿੱਚ ਆ ਜਿਹੜਾ ਪਿਛਲੇ ਸਮੇਂ ਦੇ ਦੌਰਾਨ ਪਹਿਲਾਂ ਜੋ ਸਿੱਖਿਆ ਮੰਤਰੀ ਰਹੇ ਤੇ ਇਸ ਤੋਂ ਬਾਅਦ ਖੇਡ ਮੰਤਰੀ ਬਣੇ ਸੀਗੇ ਗੁਰਮੀਤ ਸਿੰਘ ਮੀਤ ਹੇਅਰ, ਤੇ ਨਾਲ ਉਹਨਾਂ ਦੇ ਸੀਐਮ ਭਗਵੰਤ ਸਿੰਘ ਮਾਨ, ਉਹਨਾਂ ਨੇ ਹੌਸਲਾ ਅਫਜ਼ਾਈ ਕੀਤੀ ਹੈਗੀ ਆ। ਪਰ ਤੁਹਾਨੂੰ ਦੱਸ ਦਈਏ ਕਿ ਸਿਰਫ ਤੇ ਸਿਰਫ ਹੌਸਲਾ ਅਫਜ਼ਾਈ ਆ ਜਿਹੜੀ ਉਹ ਕੀਤੀ ਹੈਗੀ ਆ, ਇਸ ਮੁੰਡੇ ਦੀ ਮਿਹਨਤ ਦਾ ਹਾਲ ਤੀਕ ਬਣਦਾ ਉਹ ਮੁੱਲ ਆ ਜਿਹੜਾ ਨਹੀਂ ਪਿਆਗਾ। ਤੇ ਤੁਹਾਨੂੰ ਦੱਸ ਦਈਏ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਆ ਜਿਹੜਾ ਆ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਘਰ ਦੀ ਹਾਲਤ ਕਿਸ ਤਰ੍ਹਾਂ ਦੀ ਆ। ਇੱਟਾਂ ਵੀ ਆ ਜਿਹੜੀਆਂ ਇਹਨਾਂ ਦੀ ਕਿਸਮਤ ਦੇ ਵਾਂਗ ਆ ਜਿਹੜੀਆਂ ਉਹ ਗਰੀਆਂ ਹੋਈਆਂ। ਇਹ ਹਾਲਾਤ ਆ ਜਿਹੜੇ ਅੱਜ ਸਾਡੇ ਪੰਜਾਬ ਦੇ ਆ। ਆਪਾਂ ਵੀਰ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ?
ਠੀਕ ਹੈ ਸਰ।
ਅੱਛਾ ਬਾਈ ਜੀ, ਥੋੜਾ ਇੱਧਰ ਨੂੰ ਹੋ ਜਾਓ, ਥੋੜਾ ਕੈਮਰੇ ਦੇ ਸਾਹਮਣੇ ਹੋ ਜਾਓ। ਅੱਛਾ ਬਾਈ ਜੀ, ਇਹ ਤਾਂ ਚਲੋ ਅਸੀਂ ਦੇਖ ਲਈ ਹੈਗੀ ਆ, ਹੁਣ ਆਪਾਂ ਕੁਝ ਕੁ ਗੱਲਾਂ ਬਾਤਾਂ ਕਰਦੇ ਹੈਗੇ ਆ।
ਠੀਕ ਹੈ ਸਰ।
ਪਹਿਲਾਂ ਤਾਂ ਇਹ ਦੱਸੋ ਬਾਈ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਅੱਛਾ ਅੱਛਾ ਬਾਈ ਜੀ, ਕਿਹੜੀ ਗੇਮ ਕਰਦੇ ਹੋ ਤੁਸੀਂ, ਕਿਹੜੀ ਖੇਡ ਖੇਡਦੇ ਹੋ?
ਮੈਂ ਖੇਡਦਾ ਫੁੱਟਬਾਲ ਜੀ।
ਅੱਛਾ, ਫੁੱਟਬਾਲ ਖੇਡਦਿਆਂ ਨੂੰ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਹਾਂਜੀ ਸਰ। ਮੈਂ ਦੋ ਹਜ਼ਾਰ ਬਾਰਾਂ 'ਚ।
ਅੱਛਾ, ਨਾਲ ਪੜ੍ਹਾਈ ਵੀ ਕਰਦੇ ਹੋ ਕੋਈ?
ਪੜ੍ਹਾਈ ਵੀ ਕਰਦਾ ਜੀ।
ਹੁਣ ਕਿਹੜੀ ਕਿਹੜੀ ਪੜ੍ਹਾਈ ਕਰ ਰਹੇ ਹੋ?
ਮੈਂ ਪਲੱਸ ਟੂ ਕਰ ਲਈ ਕਲੀਅਰ।
ਅੱਛਾ, ਪਲੱਸ ਟੂ ਕਲੀਅਰ ਕਰ ਰਹੀ ਹੈਗੀ ਆ। ਜਦੋਂ ਖੇਡਣਾ ਸ਼ੁਰੂ ਕੀਤਾ ਉਦੋਂ ਕਿਹੜੀ ਕਲਾਸ 'ਚ ਪੜ੍ਹਦੇ ਸੀਗੇ?
ਅੱਠਵੀਂ 'ਚ ਜੀ।
ਅੱਛਾ ਅੱਛਾ, ਇਹ ਦੱਸਿਓ ਕਿ ਕਿੰਨਾ ਸਮਾਂ ਜਿਹੜਾ ਤੁਸੀਂ ਗਰਾਊਂਡ ਦੇ ਵਿੱਚ ਲਾਉਣੇ ਹੋ ਜੋ, ਕਿਉਂਕਿ ਇਹ ਓਲੰਪਿਕ ਦੇ ਵਿੱਚ ਜਾਣਾ ਕੋਈ ਮਾੜੀ ਧੀੜੀ ਗੱਲ ਨਹੀਂ ਹੁੰਦੀ ਗੀ, ਕਿੰਨਾ ਸਮਾਂ ਗਰਾਊਂਡ ਦੇ ਵਿੱਚ ਖੇਡਦੇ ਰਹੇ ਆ?
ਸਰ, ਮੈਂ ਜਾਂਦਾ ਇੱਧਰੋਂ ਸੱਤ ਵਜੇ ਦੁਕਾਨ ਖੋਲ੍ਹ ਲੈਂਦਾ ਜੀ।
ਹੂੰ।
ਠੀਕ ਹੈ ਜੀ। ਅਤੇ ਸੱਤ ਵਜੇ ਦੁਕਾਨ ਖੋਲ੍ਹ ਕੇ ਅਤੇ ਅੱਠ ਵਜੇ ਘਰੇ ਰਾ ਰਾਤ ਨੂੰ ਮੁੜਦਾ ਜੀ।
ਅੱਛਾ ਅੱਛਾ, ਖੇਡਦੇ ਕਿੰਨਾ ਟਾਈਮ ਆ, ਮੇਰਾ ਇਹ ਸਵਾਲ ਸੀ।
ਹਾਂਜੀ ਸਰ। ਮੈਂ ਖੇਡਦਾ ਸਰ, ਪੰਜ ਵਜੇ ਜਾਂਦਾ ਅਤੇ ਅੱਠ ਵਜੇ ਘਰੇ ਮੁੜਦਾ ਜੀ।
ਹੂੰ। ਅੱਛਾ, ਪੰਜ, ਜਾਣੀ ਕਿ ਡੇਲੀ ਤਿੰਨ ਘੰਟੇ ਖੇਡਣਾ ਹੀ ਖੇਡਣਾ।
ਹਾਂਜੀ ਸਰ।
ਅੱਛਾ ਅੱਛਾ, ਇਹ ਦੱਸਿਓ ਕਿ ਤੁਸੀਂ ਥੋੜਾ ਜਿਹਾ ਸਪੈਸ਼ਲ ਕੈਟਾਗਰੀ ਦੇ ਵਿੱਚ ਖੇਡਦੇ ਹੋ, ਕੀ ਸਮੱਸਿਆ ਕੀ ਹੈਗੀ ਆ ਤੁਹਾਨੂੰ, ਦਿੱਕਤ ਕੀ ਆਉਂਦੀ ਹੈਗੀ ਆ ਮੇਨ?
ਕੀ ਸਰ?
ਵੀ ਮੰਨ ਲਓ ਵੀ ਸਪੈਸ਼ਲ ਤੁਹਾਡਾ ਜਿਹੜਾ ਆਮ ਨਹੀਂ, ਸਪੈਸ਼ਲ ਓਲੰਪਿਕਸ ਦੇ ਵਿੱਚ ਖੇਡਦੇ ਹੋ ਤੁਸੀਂ,
ਹਾਂਜੀ ਸਰ।
ਕੋਈ ਤੁਰਨ ਫਿਰਨ ਦੇ ਵਿੱਚ ਸਮੱਸਿਆ ਆਉਂਦੀ ਹੈਗੀ ਜਾਂ ਕੋਈ ਬੋਲਣ ਕਰਨ ਦੇ ਵਿੱਚ ਸਮੱਸਿਆ?
ਹੈਂਡੀਕੈਪ ਹੈਂਡੀਕੈਪ ਜੀ।
ਅੱਛਾ, ਹੈਂਡੀਕੈਪ ਹੋ, ਠੀਕ ਹੈ ਜੀ।
ਹਾਂਜੀ, ਪੰਜਾਹ ਪਰਸੈਂਟ ਹੈ ਜੀ ਦਿਮਾਗ ਤੋਂ।
ਅੱਛਾ, ਦਿਮਾਗੀ ਤੌਰ ਤੇ ਪੰਜਾਹ ਪਰਸੈਂਟ, ਪਰ ਉਂਝ ਤਾਂ ਤੁਹਾਨੂੰ ਪਤਾ ਹੈਗਾ ਵੀ ਗੇਮ ਦੇ ਰੂਲ ਸਾਰੇ ਸਮਝਦੇ ਹੋ।
ਹਾਂਜੀ ਸਰ। ਹਾਂਜੀ ਹਾਂਜੀ ਸਰ।
ਅੱਛਾ ਅੱਛਾ ਬਾਈ ਜੀ, ਇਹ ਦੱਸਿਓ ਕਿ ਘਰ ਘਰ ਤਾਂ ਅਸੀਂ ਸਾਰਾ ਤੁਹਾਡਾ ਦਿਖਾਤਾ ਹੈਗਾ, ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਜਦੋਂ ਕੁਝ ਪੱਲੇ ਨਹੀਂ ਪੈਂਦਾ, ਤੁਹਾਡੇ ਨਾਲ ਸੀਐਮ ਤੱਕ ਵੀ ਮੁਲਾਕਾਤ ਕਰ ਲਈ, ਪਰ ਉਸ ਤਰ੍ਹਾਂ ਦਾ ਮਾਨ ਸਨਮਾਨ ਨਹੀਂ ਹੋਇਆ, ਕਿਵੇਂ ਦੇਖਦੇ ਹੋ ਸਾਰੇ ਕੁਝ?
ਹਾਂਜੀ ਸਰ। ਹਾਂਜੀ ਸਰ, ਜਿਨ੍ਹਾਂ ਲੋਕਾਂ ਨੇ ਵੀਡੀਓ ਵੇਖੀ ਹੋਈ ਉਹ ਤਾਂ ਚੜ੍ਹਾ ਦਿੰਦੇ, ਕੋਈ ਹੱਲ ਕਰਾਂਗੇ, ਕਾ ਹੱਲ ਕਰਾਂਗੇ।
ਹੂੰ
ਭਗਵੰਤ ਮਾਨ ਨੂੰ ਇਹੀ ਬੇਨਤੀ ਕੀਤੀ ਜਾਂਦੀ ਹੈ ਜੀ, ਸਰਕਾਰੀ ਨੌਕਰੀ ਦਿੱਤੀ ਜਾਵੇ, ਸਰਕਾਰੀ ਨੌਕਰੀ ਦਿੱਤੀ ਜਾਵੇ ਜੀ।
ਹੂੰ। ਅੱਛਾ ਜੀ।
ਮੇਰਾ ਗਰੀਬ ਗਰੀਬ ਘਰ ਹੈ, ਉਹ ਇੱਟਾਂ ਉੱਟਾਂ ਨਾਲ ਕਿਸੇ ਜਿਵੇਂ ਘਰ ਘੁਰ ਡਿੱਗਣ ਵਾਲਾ ਸੀ ਸਾਡਾ, ਤਰੇੜਾਂ ਪਾਈਆਂ ਹੋਈਆਂ, ਤੁਹਾਨੂੰ ਤੁਹਾਨੂੰ ਵੇਖਿਆ ਹੀ ਹੋਇਆ ਜੀ।
ਹੂੰ ਹੂੰ ਹੂੰ।
ਇੱਕ ਮੇਰਾ ਬ੍ਰਦਰ ਹੈਗਾ, ਉਹ ਵੀ ਹਾਕੀ ਖੇਡਦਾ ਜੀ।
ਅੱਛਾ।
ਡੈਡੀ ਮਜਬੂਰੀ ਕਰਦੇ ਆ, ਮੰਮੀ ਨਰੇਗਾ ਦਾ ਕੰਮ ਕਰਦੇ, ਉਹ ਵੀ ਦਿਹਾੜੀ ਕਰਕੇ।
ਹੂੰ।
ਉਹ ਵੀ ਅੱਠ ਵਜੇ ਜਾ ਵੜਦੇ ਆ ਜੀ ਅਤੇ ਪੰਜ ਵਜੇ ਮੁੜਦੇ ਜੀ।
ਜੀ ਜੀ।
ਠੀਕ ਹੈ ਬਾਈ ਜੀ, ਧੰਨਵਾਦ, ਮਿਹਰਬਾਨੀ ਇੰਨੀ ਗੱਲਬਾਤ ਸਾਡੇ ਨਾਲ ਕਰਨ ਦੇ ਲਈ। ਵੀਰ ਜ਼ਿਆਦਾ ਗੱਲਾਂ ਬਾਤਾਂ ਨਹੀਂ ਕਰ ਸਕਦਾ ਹੈਗਾ, ਪਰ ਨਾਲ ਇਹਨਾਂ ਦੇ ਬ੍ਰਦਰ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਛਾ ਬਾਈ ਜੀ, ਬਾਈ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈਗੀ ਆ, ਕਿਸ ਤਰ੍ਹਾਂ ਦੀ ਸਪੋਰਟ ਕਰਦੇ ਹੋ ਤੁਸੀਂ ਇਹਨਾਂ ਨੂੰ?
ਹਾਂਜੀ, ਇਹਨਾਂ ਨੇ ਬਈ ਦੋ ਹਜ਼ਾਰ ਬਾਰਾਂ ਦੇ ਵਿੱਚ ਗੇਮ ਸਟਾਰਟ ਕਰਵਾਈ ਸੀ ਇਹਨਾਂ ਨੇ।
ਜੀ।
ਇਹ ਸੱਤ ਅੱਠ ਸਾਲ ਗੇਮ ਤੇ ਜ਼ੋਰ ਲਾਉਂਦੇ ਰਹੇ ਆਪਦਾ ਬਈ, ਤੇ ਸਪੈਸ਼ਲ ਓਲੰਪਿਕਸ ਇਹਨਾਂ ਨੂੰ ਟ੍ਰਾਇਲ ਵਿਖੇ ਪਟਿਆਲੇ ਵਿਖੇ ਹੋਏ ਸੀ।
ਹੂੰ।
ਇਹ ਪਟਿਆਲੇ ਦੇ ਵਿੱਚੋਂ ਇਹਨਾਂ ਦੀ ਸਿਲੈਕਸ਼ਨ ਹੋਈ ਸੀ ਨੈਸ਼ਨਲੀ।
ਹੂੰ ਜੀ। ਜੀ।
ਇਹਨਾਂ ਨੇ ਨੈਸ਼ਨਲ ਦੇ ਵਿੱਚ ਭਾਗ ਲਿਆ, ਨੈਸ਼ਨਲ ਵੀ ਇਹਨਾਂ ਦੀ ਸਿਲੈਕਸ਼ਨ ਹੋ ਗਈ, ਇੰਟਰਨੈਸ਼ਨਲ ਵੀ ਇਹਨਾਂ ਦੀ ਹੋ ਗਈ ਸੀ।
ਹੂੰ ਹੂੰ
ਤੇ ਬਾਕੀ ਆ ਦੋ ਹਜ਼ਾਰ ਤੇਈ ਦੇ ਵਿੱਚ ਬਰਲਿਨ ਜਰਮਨੀ ਵਿਖੇ ਸਪੈਸ਼ਲ ਓਲੰਪਿਕਸ ਹੋਈ ਸੀ, ਉਹਨਾਂ ਦੇ ਵਿੱਚ ਹਰਜੀਤ ਨੇ ਭਾਗ ਲਿਆ।
ਹੂੰ ਹੂੰ
ਪਹਿਲੀ ਵਾਰੀ ਸਪੈਸ਼ਲ ਓਲੰਪਿਕਸ ਹੋਈ ਸੀ ਦੋ ਹਜ਼ਾਰ ਤੇਈ, ਪਹਿਲੀ ਵਾਰੀ ਇਹਨੇ ਪੰਜਾਬ ਲਈ ਸੋਨੇ ਦਾ ਮੈਡਲ ਤਗਮਾ ਜਿੱਤ ਕੇ ਹਾਸਲ ਕੀਤਾ।
ਜੀ।
ਪੰਜਾਬ ਵਾਲਿਆਂ ਨੂੰ ਵੀ ਬਹੁਤ ਖੁਸ਼ੀ ਹੋਈ ਸੀ। ਬਸ ਜਦੋਂ ਆਏ ਸੀ ਚੰਡੀਗੜ੍ਹ, ਸੀ ਐਮ ਭਗਵੰਤ ਮਾਨ ਨੇ ਮੀਟਿੰਗ ਕੀਤੀ ਸੀ।
ਹੂੰ ਹੂੰ
ਉਸ ਮੀਟਿੰਗ ਦੇ ਵਿੱਚ ਪਾਲਿਸੀ ਬਣੀ ਸੀ ਇੱਕ।
ਹੂੰ
ਪਾਲਿਸੀ ਬਹੁਤ ਸਦੀਆਂ ਤੋਂ ਆ ਰਹੀ ਸੀ, ਕਈਆਂ ਸਰਕਾਰਾਂ ਆਈਆਂ ਪਰ ਪਾਲਿਸੀ ਅਪਡੇਟ ਨਹੀਂ ਕੀਤੀ।
ਹੂੰ
ਸਰਦਾਰ ਭਗਵੰਤ ਮਾਨ, ਆਮ ਆਦਮੀ ਪਾਰਟੀ ਨੇ ਪਾਲਿਸੀ ਜਾਰੀ ਕੀਤੀ ਸੀ।
ਜੀ।
ਉਸ ਪਾਲਿਸੀ ਦੇ ਵਿੱਚ ਇਹ ਬੱਚੇ ਸ਼ਾਮਲ ਸੀ ਜਿਹੜੇ ਗੋਲਡ ਮੈਡਲ ਲੈ ਕੇ ਆਏ ਸੀ, ਤੇ ਉਸ ਪਾਲਿਸੀ ਦੇ ਵਿੱਚ ਗੋਲਡ ਮੈਡਲ ਜਿੱਤਣ ਵਾਲੇ ਨੂੰ ਪਝੱਤਰ ਲੱਖ ਰੁਪਈਆ ਅਨਾਉਂਸ ਹੋਇਆ ਸੀ।
ਜੀ। ਹੂੰ
ਹਜੇ ਤੱਕ ਹਰਜੀਤ ਨੂੰ ਇੱਕ ਰੁਪਈਆ ਵੀ ਨਹੀਂ ਮਿਲਿਆ।
ਜੀ।
ਹਾਂਜੀ
ਅੱਛਾ ਬਾਈ ਜੀ, ਜਦੋਂ ਮੰਨ ਲਾ ਆਪਾਂ ਨੂੰ ਇਹ ਬਹੁਤ ਵੱਡੀ ਗੱਲ ਹੁੰਦੀ ਆ ਓਲੰਪਿਕਸ ਦੇ ਵਿੱਚੋਂ ਗੋਲਡ ਮੈਡਲ ਬਾਹਰ ਖੇਡ ਕੇ ਆਉਣਾ, ਇੰਟਰਨੈਸ਼ਨਲ ਪੱਧਰ ਦੇ ਉੱਤੇ ਮਾਨ ਸਨਮਾਨ ਹਾਸਲ ਕਰਾਉਣਾ, ਪਰ ਜਦੋਂ ਮੰਨ ਲਾ ਵੀ ਕਈ ਵਾਰੀ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਕੁਝ ਪੱਲੇ ਨਾ ਪੈਣਾ, ਕਿਵੇਂ ਮਨ ਦੇ ਉੱਤੇ ਫਿਰ ਐਂ ਨਹੀਂ ਹੁੰਦਾ ਹੈਗਾ ਕਿ ਧੋਖਾ ਹੋ ਗਿਆ ਬਹੁਤ ਵੱਡਾ?
ਹਾਂਜੀ। ਧੋਖਾ ਕੀ ਸਰ, ਦੇਖੋ ਕਿਸੇ ਨੇ ਸਾਡੀ ਉਂਗਲ ਤੱਕ ਨਹੀਂ ਫੜੀ।
ਹੂੰ
ਕੋਈ ਉਂਗਲ ਫੜ ਲਵੇ ਤੇ ਹਰਜੀਤ ਵਿਚਾਰਾ ਆਪਦੀਆਂ ਸੁਪਨੇ ਪੂਰੇ ਕਰ ਲਏ।
ਜੀ। ਹੂੰ
ਇਹ ਹਜੇ ਵੀ ਦੇਖੋ ਅੱਠ ਵਜੇ ਜਾਂਦਾ ਪੈਂਚਰ ਵਾਲੀ ਦੁਕਾਨ ਤੇ ਸਾਈਕਲ ਲਾ ਕੇ।
ਹੂੰ
ਉਹਦਾ ਬਾਈ ਨੂੰ ਬੇਨਤੀ ਕੀਤੀ ਹੋਈ ਹੈ ਉਹ ਦੁਕਾਨ ਵਾਲੇ ਨੂੰ ਵੀ ਇਸ ਮੁੰਡੇ, ਇਹਨੇ ਆਪ ਹੀ ਹਰਜੀਤ ਨੇ ਕਿਹਾ ਵੀ ਮੈਂ ਗੇਮ ਨਹੀਂ ਛੱਡਣੀ, ਮੈਨੂੰ ਕੁਛ ਮਿਲੇ ਜਾਂ ਨਾ ਮਿਲੇ ਬਟ ਮੈਂ ਗੇਮ ਨਹੀਂ ਛੱਡਣੀ।
ਹੂੰ ਹੂੰ
ਇਹ ਮੀਂਹ ਵੀ ਆਵੇ ਤਾਂ ਵੀ ਜਾਂਦਾ, ਹਨੇਰੀ ਵੀ ਆਵੇ ਤਾਂ ਵੀ ਜਾਂਦਾ ਜੀ।
ਹੂੰ
ਇਹ ਪੰਜ ਵਜੇ ਉੱਥੋਂ ਛੁੱਟੀ ਲੈ ਕੇ ਗਰਾਊਂਡ 'ਚ ਪਹੁੰਚਦੇ, ਪੰਜ ਤੋਂ ਅੱਠ ਵਜੇ ਗੇਮ ਸਟਾਰਟ ਹੋ ਜਾਂਦੀ ਆ।
ਹੂੰ
ਗੇਮ ਤੇ ਪੂਰੇ ਜ਼ੋਰ ਦਿੰਦੇ ਆ। ਆਹ ਦੇਖੋ ਅੱਜ ਕੱਲ੍ਹ ਦੇ ਮੁੰਡੇ ਨਸ਼ੇ ਕਰ ਕਰ ਡੌਲੇ ਬਣਾਈ ਖੜੇ ਆ।
ਜੀ। ਹੂੰ
ਆਹ ਦੇਖ ਲਓ ਹਰਜੀਤ ਦੇ ਬਾਹਾਂ, ਕੋਈ ਨਸ਼ਾ ਨਹੀਂ, ਨਾਲੇ ਗੋਲਡ ਮੈਡਲ ਸੋਨੇ ਦਾ ਹੀ।
ਹੂੰ ਜੀ।
ਤੇ ਪਰ ਅੱਜ ਤੱਕ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ। ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਇਹੋ ਜਿਹੇ ਖਿਡਾਰੀਆਂ ਨੂੰ ਆਪਦੇ ਕੋਲੇ ਬਿਠਾਇਆ ਜਾਵੇ, ਉਹਨਾਂ ਨਾਲ ਕੋਈ ਗੱਲਬਾਤ ਕੀਤੀ ਜਾਵੇ, ਗੋਲਡ ਮੈਡਲ ਦੇਖਿਆ ਜਾਵੇ ਉਹਨਾਂ ਦਾ, ਉਹਨਾਂ ਨੂੰ ਕੋਈ ਕੋਈ ਵੀ ਮਹਿਕਮੇ 'ਚ ਉਹਨਾਂ ਨੂੰ ਸਰਕਾਰੀ ਨੌਕਰੀ ਤੇ ਜੋ ਵੀ ਅਨਾਉਂਸਮੈਂਟ ਹੈਗਾ ਉਹਨਾਂ ਨੂੰ ਪਹੁੰਚਾਇਆ ਜਾਵੇ।
ਹੂੰ ਹੂੰ ਜੀ।
ਸਰਕਾਰੀ ਦਾ ਖੇਡ ਖੇਡਾਂ ਦਾ ਤਾਂ ਹੀ ਵਿਚਾਰੇ ਬੱਚਿਆਂ ਦਾ ਹੌਸਲਾ ਬਣਾਈ ਹੁੰਦਾ ਜੇ ਸਰਕਾਰ ਸਪੋਰਟ ਕਰੂਗੀ।
ਜੀ।
ਸਰਕਾਰ ਸਪੋਰਟ ਕਰਦੀ ਨਹੀਂ, ਜਮਾਂ ਹੀ ਨਹੀਂ ਸਰਕਾਰ ਸਪੋਰਟ ਕਰਦੀ।
ਹਾਂ ਜੀ।
ਅੱਛਾ ਬਾਈ, ਤੁਸੀਂ ਕੀ ਕਰਦੇ ਹੋ?
ਮੈਂ ਵੀਰੇ ਪਹਿਲਾਂ ਗੇਮ ਖੇਡਦਾ ਹੁੰਦਾ ਸੀ ਮੈਂ ਵੀ ਹਾਕੀ।
ਹੂੰ। ਅੱਛਾ।
ਉਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਗੇਮ ਛੱਡਤੀ ਸੀ ਮੈਂ।
ਜੀ।
ਹੁਣ ਮੈਂ ਮੋਬਾਈਲਾਂ ਵਾਲੀ ਦੁਕਾਨ ਤੇ ਲੱਗਾ ਬਈ।
ਅੱਛਾ।
ਹਾਂਜੀ।
ਜੀ।
ਤੇ ਹੁਣ ਜਿੰਨਾ ਵੀ ਜ਼ੋਰ ਲਾਇਆ ਆਪਦੇ ਭਰਾ ਦੇ ਲਾਇਆ, ਇੰਨੀ ਹੀ ਮਿਹਨਤ ਦਾ ਫਲ ਮਿਲਿਆ ਜਾਵੇ ਤਾਂ ਬਹੁਤ ਵਧੀਆ ਗੱਲ ਆ।
ਹੂੰ
ਬਾਕੀ ਹਰਜੀਤ ਨੇ ਟੀ-ਸ਼ਰਟਾਂ ਇੰਡੀਆ ਟੀਮ ਦੀਆਂ ਮਿਲੀਆਂ ਹੋਈਆਂ ਪੰਜ ਪੰਜ ਨੰਬਰ ਪਲੇਇੰਗ ਦੀਆਂ, ਪੇਟੀ 'ਚ ਸਾਂਭ ਕੇ ਰੱਖਤੀਆਂ।
ਹੂੰ ਹੂੰ
ਉਹਦਾ ਵਿਚਾਰੇ ਦਾ ਮਨ ਦੁਖੀ ਹੋਇਆ ਹੋਇਆ ਵੀ ਮੈਨੂੰ ਕੁਝ ਨਹੀਂ ਮਿਲਣਾ, ਮੈਂ ਪੇਟੀ ਸਾਂਭਤੀਆਂ, ਵੀ ਉਹ ਆਪਦੀ ਆਉਣ ਵਾਲੀ ਪੀੜ੍ਹੀ ਨੂੰ ਉਹ ਕਿੱਟਾਂ ਪਵਾਊਗਾ, ਖੜਾਊਗਾ।
ਹੂੰ ਜੀ।
ਸਰਕਾਰ ਨੂੰ ਅਸੀਂ ਇਹੀ ਬੇਨਤੀ ਕੀਤੀ ਜਾਂਦੀ ਹੈ ਵੀ ਆਮ ਆਦਮੀ ਪਾਰਟੀ ਵੀ ਕੁਛ ਨਾ ਕੁਛ ਖਿਡਾਰੀਆਂ ਦਾ, ਇਸ ਸਪੈਸ਼ਲ ਬੱਚਿਆਂ ਦਾ ਸੋਚਿਆ ਜਾਵੇ।
ਜੀ। ਅੱਛਾ, ਸਾਡੇ ਨਾਲ ਮਾਤਾ ਜੀ ਵੀ ਮੌਜੂਦ ਨੇ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਮਾਤਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਧੰਨਵਾਦ ਤੁਹਾਡਾ।
ਅੱਛਾ ਮਾਤਾ ਜੀ, ਰੋਣਾ ਨਹੀਂ ਗਾ ਪਹਿਲੀ ਗੱਲ ਤਾਂ, ਥੋੜ੍ਹਾ ਦ੍ਰਿੜ ਹੋ ਕੇ ਗੱਲ ਰੱਖੋ, ਹੌਸਲੇ ਨਾਲ ਰੱਖੋ।
ਹਾਂਜੀ।
ਅੱਛਾ ਮਾਤਾ, ਇਹ ਦੱਸਿਓ ਕਿ ਤੁਹਾਡੇ ਪਤੀ ਕੀ ਕਰਦੇ ਹੈਗੇ ਆ?
ਹਾਂਜੀ, ਉਹ ਮਿਹਨਤ ਮਜ਼ਦੂਰੀ ਦਿਹਾੜੀ ਤੱਪਾ ਆ ਜਾਂਦਾ, ਕਰ ਲੈਂਦੇ।
ਹੂੰ।
ਕਿਰੇ ਆ ਜਾਵੇ ਕੰਮ ਕਰ ਲੈਂਦੇ, ਨਹੀਂ ਤਾਂ ਵੀ ਘਰੇ।
ਅੱਛਾ, ਤੁਸੀਂ ਘਰ ਹੀ ਕੰਮ ਕਰਦੇ ਹੋ ਜਾਂ ਬਾਹਰ ਵੀ ਕਈ ਵਾਰੀ ਕਰਦੇ?
ਬਾਹਰ ਵੀ ਕਰੀਦਾ ਸੀ ਤਾਂ ਲੱਗੇ ਹੋਏ ਨਰੇਗਾ ਤੇ।
ਅੱਛਾ, ਨਰੇਗਾ ਤੇ ਲੱਗੇ।
ਹਾਂਜੀ।
ਅੱਛਾ, ਤੁਹਾਡੇ ਲੜਕੇ ਨੇ ਆ ਜਿਹੜਾ ਇੰਟਰਨੈਸ਼ਨਲ ਪੱਧਰ ਦੇ ਬਾਹਰ ਵੀ ਖੇਡ ਕੇ ਆ ਗਿਆ, ਗੋਲਡ ਮੈਡਲ ਲੈ ਆਇਆ, ਹਾਲ ਤੀਕ ਕੋਈ ਵੀ ਸਹਾਇਤਾ ਨਹੀਂ ਹੋਈ ਸਰਕਾਰ ਵੱਲੋਂ, ਕੀ ਕਹਿਣਾ ਚਾਹੋਗੇ?
ਹਾਂਜੀ। ਨਹੀਂ, ਸਹਾਇਤਾ ਹੀ ਹੋਈ ਨਹੀਂ, ਸਹਾਇਤਾ ਹੋਈ ਨਹੀਂ। ਅਸੀਂ ਤਾਂ ਧੰਨਵਾਦ ਕਰਨੇ ਸਾਰਿਆਂ ਦਾ ਹੀ, ਬਸ ਬਹੁਤ ਧੰਨਵਾਦ ਹੈ ਜਿਹੜੇ ਨੌਕਰੀ ਕੋਈ ਨਾ ਕੋਈ ਵਿਚਾਰੇ ਮਿਲ ਜਾਵੇ ਵਿਚਾਰੇ ਨੂੰ।
ਹੂੰ ਹੂੰ ਜੀ।
ਹਾਂਜੀ।
ਅੱਛਾ, ਇਹੀ ਕਹਿਣਾ ਪੰਜਾਬ ਸਰਕਾਰ ਨੂੰ ਜੀ?
ਹਾਂਜੀ, ਪੰਜਾਬ ਸਰਕਾਰ ਨੂੰ ਇਹੀ ਕਹਿਣਾ ਹੈ ਬਸ ਸਾਰਿਆਂ।
ਜੀ। ਸੋ ਦੋਸਤੋ, ਇਹ ਸੀ ਕਹਾਣੀ। ਅਸੀਂ ਇਸ ਟਾਈਮ ਫਰੀਦਕੋਟ ਸ਼ਹਿਰ ਦੇ ਵਿੱਚ ਖੜੇ ਹੋਏ ਹਾਂ, ਨਹਿਰਾਂ ਦੇ ਲਾਗੇ ਆ। ਇਹ ਹਰਗੋਬਿੰਦ ਨਗਰ ਹੈਗਾ ਤੇ ਉੱਥੋਂ ਦਾ ਇਹ ਨੌਜਵਾਨ ਆ ਹਰਜੀਤ ਸਿੰਘ, ਇਸ ਦੀ ਤੇ ਇਸ ਦੇ ਪਰਿਵਾਰ ਦੀ ਕਹਾਣੀ ਆ ਜਿਹੜੀ ਉਹ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈਗੀ ਆ। ਵੱਡੀ ਗੱਲ ਹੈਗੀ ਆ, ਇੰਟਰਨੈਸ਼ਨਲ ਪੱਧਰ ਦੇ ਉੱਤੇ ਪ੍ਰਾਪਤੀਆਂ ਕਰਨ ਵਾਲੇ ਖਿਡਾਰੀ ਆ ਜਿਹੜੇ, ਉਹ ਅੱਜ ਕਿਸ ਤਰ੍ਹਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਬਿਤਾ ਰਹੇ ਹੈਗੇ ਆ। ਸਰਕਾਰਾਂ ਦੇ ਅੱਗੇ ਇਹ ਸਵਾਲੀਆ ਚਿੰਨ੍ਹ ਹੈਗਾ। ਕਿਤੇ ਨਾ ਕਿਤੇ ਮਾਨ ਸਾਹਿਬ ਨੇ ਇਹ ਐਲਾਨ ਤਾਂ ਕਰਤਾ ਸੀਗਾ ਕਿ ਸੱਤਰ ਲੱਖ ਦੇਵਾਂਗੇ, ਪਰ ਸੱਤਰ ਦੇ ਵਿੱਚੋਂ ਆ ਜਿਹੜਾ ਦਸ ਪਰਸੈਂਟ ਵੀ ਆ ਜਿਹੜਾ ਇਹਨਾਂ ਨੂੰ ਮਿਲਿਆ ਨਹੀਂਗਾ।
ਪਝੱਤਰ ਲੱਖ।
ਪਝੱਤਰ ਲੱਖ ਰੁਪਏ ਦੇ ਵਿੱਚੋਂ ਪੱਚੀ ਲੱਖ ਵੀ ਨਹੀਂ ਮਿਲਿਆਗਾ, ਤੀਜਾ ਹਿੱਸਾ ਵੀ ਨਹੀਂ ਮਿਲਿਆਗਾ, ਦਸ ਪਰਸੈਂਟ ਵੀ ਨਹੀਂ ਮਿਲਿਆਗਾ, ਪੱਚੀ ਲੱਖ ਦੇ ਵਿੱਚੋਂ ਪੱਚੀ ਰੁਪਈਏ ਵੀ ਆ ਜਿਹੜੇ ਹਾਲ ਤੀਕ ਇਹਨਾਂ ਨੂੰ ਮਿਲੇ ਨਹੀਂਗੇ। ਸੋ ਕਿਤੇ ਨਾ ਕਿਤੇ ਸਰਕਾਰਾਂ ਨੂੰ ਸੋਚਣਾ ਚਾਹੀਦਾ ਇਸ ਬਾਰੇ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੋੜ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।